ਭੈਣ ਦੇ ਯਾਰ ਦਾ ਸਰੀਰ ਟੁੱਟੀ ਜਾਂਦਾ ਯਾਰ, ਭੁੱਕੀ ਵਾਲਾ ਵੀ ਨਹੀਂ ਆਇਆ ਕੰਜਰ। ਕਹਿੰਦਾ ਸੀਗਾ ਆਊਂਗਾ ਮੈਂ, ਜਰਦਾ ਵੀ ਮੁੱਕ ਗਿਆ। ਕੀ ਕਰੀਏ ਭੈਣ ਦੇ ਯਾਰ ਦਾ, ਔਖਾ ਹੋਇਆ ਪਿਆ ਵਾ। ਉਹ ਨਿਕਲਿਆ ਕੰਜਰ ਦਿਆ, ਇੱਕ ਤਾਂ ਸਰੀਰ ਟੁੱਟੀ ਜਾਂਦਾ ਹੈਗਾ। ਕੰਜਰ ਦਾ ਇਹ ਤਾਂ ਹੈ ਨੀ ਗਾ। ਅੱਜ ਤਾਂ ਇਹ ਵੀ ਮੁੱਕ ਗਿਆ ਯਾਰ। ਓ ਬਚੀ, ਉਰੇ ਆਈਂ ਯਾਰ।
ਹਾਂ ਬਾਈ।
ਉਹ ਇੱਧਰ ਭੁੱਕੀ ਵਾਲਾ ਤਾਂ ਨਹੀਂ ਦੇਖਿਆ?
ਨਾ ਬਈ, ਮੈਂ ਦੇਖਿਆ ਨਹੀਂ, ਆਪਾਂ ਕਿਹੜਾ ਖਾਧੀ ਹੈ ਕਦੇ।
ਓ ਯਾਰ, ਫਿਰਦਾ ਹੁੰਦਾ ਇੱਕ ਲੰਗੜਾ ਜਿਹਾ, ਇੱਧਰ ਲੰਘਿਆ ਨਹੀਂ ਹੈਗਾ?
ਨਾ ਬਈ, ਆਪਾਂ ਤਾਂ ਦੇਖਿਆ ਨਹੀਂ, ਨਾ ਮੈਂ ਖਾਧੀ ਹੈ ਕਦੇ ਭੁੱਕੀ, ਆਪਾਂ ਨੂੰ ਪਤਾ ਨਹੀਂ ਕੀ ਹੁੰਦਾ।
ਯਾਰ, ਬੀੜੀ ਬੂੜੀ ਪਿਆ ਦੇ ਜੇ ਹੈਗੀ।
ਬੀੜੀ ਆਪਾਂ ਹੈ ਨਹੀਂ ਬਈ ਨਸ਼ਿਆਂ ਵਾਲੇ ਇਹੋ ਜੇ।
ਹਾਂ ਠੀਕ ਆ, ਜਾ ਯਾਰ, ਤੂੰ ਤਾਂ ਕੰਮ ਦਾ ਬੰਦਾ ਹੀ ਨਹੀਂ ਹੈਗਾ। ਹੁਣ ਕਿਵੇਂ ਕਰੀਏ ਯਾਰ, ਕਿਹਨੂੰ ਪੁੱਛੀਏ ਕੰਜਰ ਦਾ, ਨਾ ਤਾਂ ਅੱਜ ਜਰਦਾ ਗਾ ਤੇ ਨਾ ਹੀ ਕੰਜਰ ਦਾ ਅੱਜ ਬੰਦਾ ਗਾ ਕੋਈ ਭੁੱਕੀ ਭਾਕੀ ਖਵਾਉਣ ਵਾਲਾ। ਚੱਲ ਦੇਖਦੇ ਆ, ਕਹਿੰਦਾ ਸੀਗਾ ਆਊਂਗਾ ਮੈਂ, ਆ ਜਾਊਗਾ ਚੱਲ।
ਹੱਥ ਨੀ ਪੁਲਿਸ ਦੇ ਆਉਂਦਾ ਨੀ ਤੇਰਾ ਲੰਗੜਾ ਯਾਰ ਕੁੜੇ। ਅੱਜ ਉਹ ਅਮਲੀ ਵੀ ਉਡੀਕੀ ਜਾਂਦਾ ਹੋਣਾ, ਲੇਟ ਹੋ ਗਏ। ਮਾਲ ਹੀ ਬਾਹਲਾ ਲੇਟ ਦੇ ਕੇ ਗਿਆ ਪਤੰਦਰਾ। ਇੱਕ ਗਿੱਟੇ ਗੋਡੇ ਦੁਖੀ ਜਾਂਦੇ ਅੱਜ ਆਪਦੇ ਹੀ।
ਸਾਹਿਬ ਜੀ, ਮਾੜਾ ਤੁਸੀਂ ਦੇਖ ਲਿਓ, ਆਪਣਾ ਪੱਖ ਕਰ ਲਿਓ। ਉਹ ਵੱਟ ਵੱਢ ਲਈ ਉਹਨਾਂ ਨੇ ਆਪਣੀ ਸਾਰੀ। ਚਾਹ ਪਾਣੀ ਕਰਦਾ ਹੈ ਤੁਹਾਡਾ।
ਉਹ ਤੇਰੀ ਭੈਣ ਨੂੰ ਪੁਲਿਸ, ਪੁਲਿਸ, ਪੁਲਿਸ ਭੈਣ ਨੂੰ। ਆਹ ਭੈਣ ਦੇ ਯਾਰ ਦੇ ਨੇ ਕਿਹੜੇ ਨੇ ਸੀਆਈਡੀ ਕਰਤੀ। ਭੈਣ ਦੇ ਵੀਰ ਨੇ ਲੇਡਿਆਂ ਦਾ ਪਾਣੀ ਬਣਾਤਾ ਸੀ ਅੱਜ ਤਾਂ। ਇਹ ਉਹੀ ਟੱਪਿਆ ਯਾਰ, ਆਪੇ ਹੀ ਡਰ ਗਏ। ਭੈਣ ਚੋਦ ਕਿਤੇ ਕੱਪੜੇ ਤਾਂ ਨਹੀਂ ਲਿੱਬੜ ਗਏ। ਚੱਲ ਠੀਕ ਆ, ਭੈਣ ਚੋਦ ਅੱਜ ਤਾਂ ਮਰ ਗਏ ਸੀਗੇ ਯਾਰ। ਚੱਲ ਯਾਰ, ਅਮਲੀ ਨੂੰ ਸਮਾਨ ਦੇ ਕੇ ਨਿਕਲ ਗਏ ਯਾਰ। ਇੱਕ ਤਾਂ ਹੋਰ ਕੰਮ ਵੀ ਨਹੀਂ ਕਰ ਸਕਦੇ ਕੁੜੀ ਚੋਦ ਦੇ ਦਾ।
ਹਾਂ। ਮਾਰ ਤੇ ਇੱਕ ਗਰਮੀ ਬੜੀ ਆ।
ਕਿਵੇਂ ਅਮਲੀਆ?
ਓਏ ਆ ਗਿਆ ਤੂੰ?
ਕਿਵੇਂ ਤੀ ਮਕਾਈ ਬੈਠਾ ਓਏ?
ਉਹ ਪੁੱਛ ਨਾ ਯਾਰ, ਤੈਨੂੰ ਪਤਾ ਤਾਂ ਹੈਗਾ, ਤੂੰ ਪਤੰਦਰਾ ਇੰਨਾ ਟਾਈਮ ਕਿੱਥੇ ਲਾਤਾ ਯਾਰ?
ਓਏ, ਲੇਟ ਚੱਲਿਆ ਸੀ ਭਰਾ।
ਆਹ ਖੜਾ। ਆਹ ਖੜਾ ਲੰਗੜਾ, ਇਹ ਤੋਂ ਖਾ ਲੈਣਾ ਆਪਣਾ ਦਿਨ ਲੰਘ ਜੂਗਾ ਇਹਨੇ।
ਆਪਣਾ ਸਮਾਨ ਲੈ ਆਇਆ?
ਪੁਲਿਸ ਆ ਗਈ ਸੀਗੀ, ਮੈਂ ਤਾਂ ਡਰ ਕੇ ਪਿੱਛੇ ਹੀ ਮੁੜ ਗਿਆ।
ਉਹ ਕਿਵੇਂ ਅਮਲੀਆ?
ਠੀਕ ਆ ਭਰਾਵਾ।
ਕਿਵੇਂ ਲੰਗੜਿਆ?
ਠੀਕ ਆ।
ਕੀ ਬਣਾਈ ਨੇ ਇੱਥੇ?
ਬਸ ਤੈਨੂੰ ਪਤਾ ਤਾਂ ਹੈਗਾ ਆਪਣੇ ਕੰਮ ਦਾ, ਇੱਕ ਹੀ ਕੰਮ ਆ।
ਅੱਛਾ।
ਉਹ ਸਮਾਨ ਲਿਆਇਆਗਾ?
ਇਹ ਸਮਾਨ ਦੀ ਸੀ।
ਸਮਾਨ ਦੇਣਾ ਤੈਨੂੰ ਯਾਰ।
ਉਹ ਲਿਆ ਯਾਰ, ਇੰਨਾ ਟਾਈਮ ਲਾਤਾ।
ਆ ਲੈ, ਇਹਦੇ ਵਿੱਚੋਂ ਅੱਧਾ ਕੱਢ ਲਾ।
ਮੈਨੂੰ ਤਾਂ ਲਵਾ ਦੇ ਚਮਚਾ ਯਾਰ।
ਓਏ ਯਾਰ, ਤੇਰਾ ਰੋਜ਼ਾਨਾ ਦਾ ਕੰਮ ਹੋ ਗਿਆ ਯਾਰ।
ਉਹ ਅੱਧੇ ਨੂੰ।
ਉਹ ਮੈਂ ਤਾਂ ਤੈਥੋਂ ਅੱਜ ਉਹ ਖਾਧੀ ਹੈ ਕਿੰਨੇ ਦਿਨਾਂ ਤੋਂ।
ਯਾਰ ਤੂੰ ਰੋਜ਼ਾਨੀ ਚਮਚਾ ਚਮਚਾ ਯਾਰ, ਰੁਪਈਏ ਦੇ, ਮੇਰੇ ਕੋਲੇ ਕਿਹੜਾ ਮੁਫਤ।
ਓਏ ਤੜਕੇ ਲੈ ਲਈ ਬਈ ਬਣ ਕੇ।
ਯਾਰ ਸਾਂਗਰੀਏ ਤੋਂ ਲਿਆਉਣੀ ਪਤਾ ਕਿੰਨੀ ਔਖੀ ਆ।
ਉਹ ਮੇਰੀ ਗੱਲ ਸੁਣ।
ਓਏ ਮੈਂ ਪਿੰਡ ਛੱਡ ਕੇ ਥੋੜੀ ਆਨਾ।
ਓਏ ਤੂੰ ਐਂ ਦੱਸ, ਡੋਡੇ ਲੈ ਕੇ ਆਇਆ?
ਪਿਓਰ ਡੋਡੇ ਆ, ਪਿਓਰ।
ਤੂੰ ਪਿਛਲੀ ਵਾਰੀ ਮਾਲ ਮਾੜਾ ਦੇ ਗਿਆ ਸੀਗਾ।
ਉਹ ਮਾੜਾ ਨਹੀਂ, ਮੈਂ ਕਿਹੜਾ ਆਪਦਾ ਬਣਾਉਣਾ, ਮੈਂ ਪਿੱਛੋਂ ਲਿਆਉਣਾ, ਉਹ ਵੀ ਤੈਨੂੰ ਦੇ ਦੇਣਾ।
ਲੰਗੜਿਆ ਗੱਲ ਤਾਂ ਹੁਣ।
ਉਹ ਚੰਗਾ ਭਰਾ।
ਨਹੀਂ ਭਰਾਵਾ, ਪੈਸੇ ਦੇ, ਅਮਲੀ ਨੇ ਕੱਲ ਦੇ ਫੜਾਏ ਆ।
ਓਏ ਮੈਂ ਤੈਨੂੰ ਦੇ ਦੂੰ ਪੈਸੇ।
ਨਾ ਬਈ, ਮੈਂ ਨਹੀਂ ਦਿੰਦਾ।
ਬਾਈ ਬਣ ਕੇ ਆਇਆ।
ਨਾ ਨਾ ਨਾ।
ਦੇਖ ਲਾ।
ਨਾ ਯਾਰ, ਤੂੰ ਪੈਸੇ ਦੇ।
ਪੈਸੇ ਲੈ ਲਈ।
ਨਾ ਨਾ, ਚੱਲ ਚੰਗਾ ਯਾਰ। ਆ ਇਹਨੇ ਰੋਜ਼ਾਨਾ ਦਾ ਹੀ ਕੰਮ ਫੜ ਲਿਆ ਯਾਰ, ਰੋਜ਼ਾਨਾ ਚਮਚਾ ਲਾ ਲੂ।
ਉਹ ਠੀਕ ਆ, ਚੰਗਾ ਟਾਈਮ ਨਾਲ ਟੱਪ ਜਾ। ਕੋਈ ਨਾ, ਇਹਨੂੰ ਮੈਂ ਬਹਿ ਜਾ, ਆ ਜਾ ਇੱਥੇ ਬਹਿ ਜਾ ਤੂੰ।
ਜਾਂ ਮੈਂ ਬੈਠਾ ਚੱਲ।
ਚੰਗਾ ਅਮਲੀਆ, ਮੈਨੂੰ
ਠੀਕ ਆ, ਚੰਗਾ।
ਦੇਖ ਲੈ ਲੰਗੜਿਆ ਬਾਬਾ।
ਦੋ ਦਿਨ ਪਹਿਲਾਂ ਦੱਸ ਦਿਆ ਕਰ।
ਉਹ ਠੀਕ ਆ, ਧਿਆਨ ਰੱਖਿਆ ਕਰ, ਸਖਤਾਈ ਹੋ ਰਹੀ ਹੈਗੀ ਹੁਣ।
ਹਾਂ ਹਾਂ ਹਾਂ, ਹੁਣ ਮੈਂ 2-4 ਦਿਨ ਆਉਂਦਾ ਨਹੀਂ।
ਠੀਕ ਆ, ਚੰਗਾ। ਓਏ ਹੋਰ ਫਿਰ ਕਿੱਧਰ ਫਿਰਦਾ ਤੂੰ?
ਬਸ ਕੀ ਦੱਸਾਂ ਤੈਨੂੰ ਹੁਣ, ਕੀ ਚੰਗੀ ਨੀ ਲੱਗਦਾ ਕੁਛ।
ਉਹ ਤੂੰ ਉਹ ਤੋਂ ਮੰਗੀ ਜਾਂਦਾ ਸੀ ਯਾਰ, ਤੂੰ ਮੈਨੂੰ ਕਹਿ ਦਿੰਦਾ, ਮੈਂ ਖਵਾ ਦਿੰਦਾ ਤੈਨੂੰ।
ਲਖਵਾ ਕੁਛ ਤਾਂ ਕੁਛ ਤਾਂ ਖਵਾ ਦਿੰਦਾ ਦਿਨ ਟੱਪਣਾ।
ਆਪਾਂ ਘਰੇ ਜਾ ਕੇ ਖਾਵਾਂਗੇ ਹੁਣ।
ਚੱਲ ਹੁਣ ਲੈ ਕੇ ਚੱਲ ਬਾਈ ਬਣ ਕੇ, ਇੱਥੇ ਬੈਠਣ ਨੂੰ ਤਾਂ ਬੜਾ ਔਖਾ ਲੱਗੀ ਜਾਂਦਾ।
ਚੱਲ ਗਏ ਫਿਰ, ਚੱਲ ਯਾਰ ਚੱਲਦੇ ਆਂ।
ਕਿਦਾ ਹਾਂ, ਇਹ ਕੀ ਹੋ ਗਿਆ?
ਉਹ ਅਮਲੀ ਦਾ ਸਰੀਰ ਟੁੱਟਿਆ ਪਿਆ, ਪੁੱਛ ਨਾ ਯਾਰ।
ਬਸ ਆ ਬਾਈ ਬਣ ਕੇ ਛੇਤੀ। ਹੁਣ ਮੈਨੂੰ ਚਮਚਾ ਤੇ ਲਵਾ ਬਾਈ ਬਣ ਕੇ।
ਓਏ ਗੱਲ ਪਤਾ ਕੀ ਹੈ ਯਾਰ, ਮੈਂ ਉੱਥੇ ਨਾ ਲੰਗੜੇ ਦੇ ਹੁੰਦੇ ਕਿਹਾ ਨੀਗਾ, ਇਹ ਮਾਲ ਮੇਰਾ ਕਾਹਨੂੰ ਆ, ਮੈਂ ਤਾਂ ਕਿਸੇ ਤੋਂ ਲੈਤਾ, ਕਿਸੇ ਨੂੰ ਗਾਹਾਂ ਦੇਣਾਗਾ।
ਅੱਛਾ। ਤੇ ਹੁਣ ਕੁਛ ਵੀ ਨਹੀਂ ਹੈਗਾ ਹੁਣ ਲਵਾਉਣ ਵਾਲੀ ਤੂੰ।
ਉਹ ਮੇਰੇ ਕੋਲੇ ਹੈ ਹੀ ਨਹੀਂ, ਨਹੀਂ ਮੈਂ ਤੈਨੂੰ ਲਵਾ ਦਿੰਦਾ ਜੇ ਆਪਦਾ ਮਾਲ ਹੁੰਦਾ।
ਫੇਰ ਕਿਹੜਾ ਲਵਾਏਗਾ?
ਓਏ ਹੋਰ ਮੈਂ ਤੈਨੂੰ ਦੱਸੀ ਤਾਂ ਜਾਨਾ, ਮਾਲ ਮੇਰਾ ਨੀ ਨਾ ਹੈਗਾ।
ਇਹਨੇ ਤਾਂ ਮੈਂ ਚਕਾਉਣਾ ਛਾਲ ਲੰਗੜੀ ਤੇ ਲਿਆ ਅਮਲੀ ਦੀ। ਇਹ ਤਾਂ ਕੀ ਹੋ।
ਓਏ ਆ ਜਾ ਫਿਰ,
ਚੱਲ ਹੁਣ ਤਾਂ ਮੈਂ ਤਾਂ ਬੰਦਾ ਭਾਲਦਾ ਤੂੰ ਵਗ ਜਾ।
ਮਰਜ਼ੀ ਆ ਭਰਾਵਾ ਤੇਰੀ, ਖਵਾ ਦੂੰ ਇਹਨਾਂ ਨੂੰ ਭੁੱਕੀ ਲੈ।
ਇਹ ਬੇਈਮਾਨੇ ਬੰਦੇ। ਇੱਕ ਤਾਂ ਮੌਕੇ ਤੇ ਫੋਨ ਨਹੀਂ ਲੱਗਦਾ ਹੁਣ ਇਹਨਾਂ ਦਾ। ਹੈਲੋ, ਸਤਿ ਸ਼੍ਰੀ ਅਕਾਲ ਮੁਲਾਜ਼ਮੋ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਥਾਣੇ 'ਚ ਬੋਲਦੇ ਹੋ ਜੀ? ਥਾਣੇ 'ਚ ਬੋਲਦੇ ਹੋ ਜੀ?
ਹਾਂਜੀ ਹਾਂਜੀ।
ਮੈਂ ਪਿੰਡ jhanduke ਤੋਂ ਬੋਲਦਾ ਸੀ।
ਅੱਛਾ ਜੀ।
ਇੱਥੇ ਨਾ ਇੱਕ ਭੁੱਕੀ ਵੇਚ ਕੇ ਗਿਆ ਜੀ ਅਮਲੀ, ਲੰਗੜਾ ਜੀ, ਬਲੈਕੀਆ।
ਅੱਛਾ ਜੀ।
ਇੱਥੇ ਮੈਂ ਇੱਥੇ ਹੁਣੀ ਸਾਡੇ ਪਿੰਡ 'ਚ jhanduke ਆ ਭੁੱਕੀ ਵੇਚ ਕੇ ਗਿਆ ਉਹ, ਉਹਨੂੰ ਚੱਕੋ ਕਿਸੇ ਲੁੱਟ ਜੀ।
ਸਾਡੇ ਇੰਨੀ ਸਖਤਾਈ ਹੁੰਦੇ ਕਿਵੇਂ ਵੇਚੀ ਜਾਂਦਾ ਹੈ? ਜਿਹੜਾ ਜਿਹੜਾ ਨਾਲੀ ਤੋਂ ਪਾਰ ਆਉਂਦਾ ਜੀ ਰਾਹ ਤੋਂ?
ਉਹਦਾ ਗੱਟ ਉਹੀ ਜਿਹੜਾ, ਹਾਂਜੀ ਹਾਂਜੀ ਉਹੀ।
ਨਾ ਨਾ, ਉਹ ਤਾਂ ਗਰੀਬ ਬੰਦਾ ਹੈ, ਉਹ ਤਾਂ ਮਸਾਂ ਟਾਈਮ ਪਾਸ ਕਰਦਾ ਯਾਰ।
ਨਾ ਜੀ, ਉਹ ਤਾਂ ਬੜਾ ਭੈੜਾ ਲੰਗੜਾ ਬੰਦਾ, ਉਹ ਤਾਂ ਬੜਾ ਕੱਬਾ ਬੰਦਾ ਜੀ।
ਅੱਛਾ ਯਾਰ, ਮੈਨੂੰ ਤਾਂ ਗਰੀਬ ਲੱਗਦਾ ਯਾਰ ਉਹ।
ਉਹ ਤਾਂ ਗੱਟਿਆਂ ਦੇ ਗੱਟੇ ਟਪਾਉਂਦਾ ਜੀ।
ਨਾ ਨਾ, ਸਹੀ ਦੱਸ, ਕਿਤੇ ਗਰੀਬ ਬੰਦਾ ਨਾ ਊਂ ਨਾ ਕਟਾ ਦੇ ਤੂੰ।
ਨਾ ਜੀ ਨਾ ਜੀ, ਮੈਂ ਗਲਤ ਕਿਉਂ ਬੋਲੂੰ ਜੀ?
ਦੇਖ ਲਓ ਫਿਰ, ਵਿੱਚ ਹੀ ਤੇਰੇ ਪੈਣਗੇ ਫਿਰ।
ਨਾ ਜੀ ਨਾ ਜੀ, ਇੱਥੇ ਮੈਂ ਮੋੜ ਤੇ ਖੜਾ ਜੀ, ਜੰਡ ਥੱਲੇ ਬੈਠਾ ਜੀ ਮੈਂ।
ਜੰਡ ਥੱਲੇ ਕਿੱਥੇ?
ਜੰਡ ਥੱਲੇ ਮੋੜ ਤੇ ਮਾਖੇ ਵਾਲੇ ਦੀ।
ਜੰਡ ਥੱਲੇ ਮਿਰਚਾ ਤੂੰ ਜੰਡ ਥੱਲੇ ਬੈਠਾ ਹੈ?
ਇੱਥੇ ਮੈਂ ਬੈਠਾ ਹੀ ਬਾਈ ਬਣ ਕੇ ਜੀ, ਉਹਨੂੰ ਮੁਲਾਜ਼ਮ ਹੁਣੀ ਚੱਕੋ, ਮੈਂ ਖੜਾ ਇੱਥੇ। ਉਹਦਾ ਸਾਡੇ ਪਿੰਡ ਦੇ ਬਾਹਲੇ ਮੁੰਡੇ ਪੱਟਦੇ ਉਹਨੇ।
ਅੱਛਾ ਜੀ, ਕਿੱਥੇ ਜੀ ਬਸ?
ਇੱਥੇ ਮੋੜ ਦੱਸੀ ਤਾਂ ਹੁਣ ਮੋੜ ਤੇ ਜੀ, ਇਹਦਾ ਬਾਹਲੇ ਚਿੱਟਾ ਚੁੱਟਾ ਹੀ ਵੇਚਦਾ ਮੈਨੂੰ ਲੱਗਦਾ ਜੀ।
ਅਸੀਂ ਚੱਲ ਆਉਣਾ ਸੀ, ਨੇੜੇ ਪਿੰਡ ਦੇ ਨਾਲ ਕੋਈ ਪਿੰਡ 'ਚ ਹੀ ਅਸੀਂ।
ਆ ਜਾਓ, ਆ ਜਾਓ, ਛੇਤੀ ਆ ਜਾਓ ਜੀ, ਆ ਜਾਓ ਜੀ, ਆ ਜਾਓ, ਆ ਜਾਓ।
ਫੇਰ ਆਉਣੇ ਚਾਹੀਦੇ ਆਉਣੇ ਜੀ।
ਚੱਕ ਕੇ ਤਾਂ 10 ਮਿੰਟ ਦੀ ਹੈ ਖੇਡ।
ਮਾਮੇ ਆ ਗਏ ਓਏ ਮਾਮੇ।
ਹਾਂ ਓਏ ਮਾਮੇ, ਆ ਕੀ ਕਰਦੇ ਫਿਰਦੇ ਆ ਓਏ?
ਉਰੇ ਆ ਬਾਜੀ ਓਏ, ਉਰੇ ਆ।
ਹਾਂਜੀ।
ਇੱਥੇ ਬੈਠੇ ਹੋ?
ਬੈਠਣੀ ਆਈ।
ਐਂ ਕਿਵੇਂ ਬੈਠੇ ਤੇ?
ਖੰਭਾ ਹੀ ਬੈਠਣ ਵਾਸਤੇ ਆ।
ਐਸੇ ਕਰਦੇ ਪਹਿਰੇ ਬੈਠੇ ਹੁੰਦੇ ਨੇ।
ਘਰੇ ਏਸੀ ਨਹੀਂ ਸੀਗਾ, ਲਾਈਟ ਨਹੀਂ ਚੱਲਦੀ।
ਅੱਛਾ, ਤੇ ਇੱਥੇ ਜੰਡ ਕਿੱਥੇ ਤੁਹਾਡੇ?
ਡੰਡ ਤਾਂ ਹੈ ਹੀ ਨਹੀਂ ਉਰੇ।
ਇੱਥੇ ਤੈਨੂੰ ਫੋਨ ਕੀਤਾ ਯਾਰ ਆਹ ਨੰਬਰ ਤੇ।
ਕਿਹੜੇ ਨੰਬਰ ਤੇ?
ਆਹ ਨੰਬਰ ਤੇ।
ਇਹ ਤਾਂ ਬੰਦੇ ਹੀ ਗਲਤ ਆ ਜੀ, ਇਹ ਤਾਂ ਹਰੇਕ ਨੂੰ ਹੀ ਫੋਨ ਲਾ ਕੇ ਖੜ ਜਾਂਦਾ ਜੀ।
ਨਾ ਯਾਰ, ਇਹ ਕਹਿੰਦਾ ਬਲੈਕ ਹੀ ਫੜਾਉਣਾ ਸੀ, ਕਹਿੰਦਾ ਨਸ਼ੇ ਵਾਲਾ।
ਇਹ ਤਾਂ ਉਹੀ ਫੋਨ ਲਾ ਕੇ ਖੜ ਜਾਂਦਾ ਜੀ, ਇਹ ਹਰੇਕ ਦਾ ਫੁੱਦੂ ਖਿੱਚਦਾ ਜੀ ਇਹ।
ਹੈ ਨਹੀਂ ਜਾਂਦਾ, ਹੈ ਨਹੀਂ ਜੰਡ ਤੁਹਾਡੇ?
ਨਾ ਜੀ।
ਚੱਲ ਓਏ, ਦੇਖੀਏ ਗਾਹਾਂ। ਛੇਤੀ ਘਰੇ ਹੋ ਜੇ, ਜੇ ਮੈਂ 10 ਮਿੰਟ ਨੂੰ ਆਉਣਾ ਗੇੜਾ ਮਾਰਦਾ ਤੁਹਾਡੇ ਪੈਣਗੀਆਂ।
ਭੱਜ ਲਾ ਭੱਜ ਲਾ ਭੱਜ ਲਾ।
ਉਹ ਲੰਗੜੇ ਨੂੰ ਕੁੱਟਣਾ ਪਊ ਭੈਣ ਨਾਲ, ਉਹ ਕਰੀ ਜਾਂਦਾ।
ਜਦ ਬੰਦੇ ਤਾਂ ਆਈ ਨਹੀਂ ਹੈਗੇ, ਮੈਂ ਨਹਾ ਕੇ ਵੀ ਆ ਗਿਆ, ਆ ਧੁੱਪੇ ਬੈਠੇ ਆ ਜੀ। ਆਹ ਕਿਹੜੇ ਲਗਾੜੇ ਨੇ ਫੋਨ ਲਾ ਲਿਆ? ਇਹਦਾ ਮੁਲਾਜ਼ਮਾਂ ਦੀ ਆ। ਹੈਲੋ।
ਹੈਲੋ, ਅਸੀਂ ਤੇ ਰਾਸਤੇ ਕੋਲੇ ਆ ਰਹੇ ਸੀ ਜੀ।
ਇੱਥੇ ਜਿੱਥੇ ਪਾਣੀ ਦਾ ਖੜਾ ਜੀ, ਚਿੱਕੜ ਜਿਹਾ ਵਾਲਾ ਹੁੰਦਾ, ਇੱਥੇ ਮੈਂ ਬਾਗਲ 'ਚ ਹੀ ਬੈਠਾ।
ਹਾਂਜੀ, ਠੀਕ ਆ, ਅਸੀਂ ਆਉਣੇ ਚੱਲ।
ਆ ਜਾਓ, ਬੰਦਾ ਚੁਕਾਉਣੇ ਅੱਜ ਕੋਈ
ਆਹੀ ਹੋਣਾ ਸਾਡੀ।
ਇੱਥੇ ਚੁਕਾਉਣੇ ਆ ਬੰਦਾ ਕੋਈ।
ਹਾਂ, ਇੱਧਰ ਹੀ, ਇੱਧਰ ਹੀ ਆ, ਉਹ ਬੈਠਾ ਮੈਂ ਲਾ।
ਆ ਜਾਓ ਮੁਲਾਜ਼ਮ, ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸੱਚੀ ਗੱਲ ਤਾਂ ਠੀਕ ਹੈ ਯਾਰ।
ਜੰਡ ਕਿੱਥੇ ਇੱਥੇ ਪਹਿਲਾਂ ਸਾਨੂੰ ਐਂ ਦੱਸ।
ਹਾਂ, ਏਜੰਟ ਥੱਲੇ ਬੈਠਾ ਤੂੰ?
ਉਹ ਮੈਂ ਨਾ ਨੂੰ ਕਿ ਆ ਗਿਆ ਜੀ, ਮੈਂ ਨਿਗਾਹ ਘੱਟ ਭੁਲੇਖਾ ਪੈ ਗਿਆ, ਮੈਂ ਕਿਹਾ ਜੰਡ ਹੁੰਦਾ ਸੀ ਇੱਥੇ ਆਪਣੇ, ਇੱਥੇ ਨਿੰਮਣ ਆਏ ਜੀ ਆਪਾਂ।
ਇਹ ਨਿੰਮ ਹੈ।
ਸਾਡੀ ਮਸ਼ੀਨ ਨਾ 200 ਪਟਾ ਮਾਰ ਜਾਂਦੀ ਆ,
ਹਾਂ,
ਨਾ ਕੋਈ ਨਹੀਂ, ਕੋਈ ਨਹੀਂ,
ਬੰਦ ਹੁੰਦੀ ਹੁੰਦੀ ਵੀ।
ਤੇਰੇ ਪਿੰਡ ਦੇ ਭੋਰੇ ਇੱਜ਼ਤ ਨਹੀਂ ਪੁੱਛਿਆ 20 ਥਾਂ ਤੇ ਜਾ ਕੇ।
ਉਹ ਤਾਂ ਤੁਸੀਂ ਗਲਤ ਗਲੀ ਵਗ ਗਏ ਜੀ।
ਗਲਤ ਕਿ ਯਾਰ, ਇਹ ਕਹਿੰਦਾ ਕਹਿੰਦਾ ਉਹ ਤਾਂ ਦੂਜਾ ਗਾ।
ਉਹ ਤਾਂ ਜੀ ਗੱਲ ਛੱਡੋ, ਆਪਾਂ ਮੈਂ ਬੰਦੇ ਨੂੰ ਫੋਨ ਲਾਉਣਾ ਜੀ।
ਹਾਂ, ਤੂੰ ਯਾਰ ਮੈਨੂੰ ਗਰੀਬ ਬੰਦਾ ਨਾ ਘਟਾ ਦੀ ਤੂੰ।
ਨਾ ਜੀ, ਮੈਂ
ਦੇਖ ਲੈ ਮਸ਼ੀਨ 20 ਪੱਟੇ ਮਾਰ ਦੇਣੀ ਲਈ।
ਨਾ ਜੀ, ਮੈਂ ਤੁਹਾਡੇ ਸਾਹਮਣੇ ਫੋਨ ਲਾਉਣਾ ਬੰਦੇ ਨੂੰ।
ਫੋਨ ਲਾ, ਅਸੀਂ ਆ ਖੜੇ ਆ, ਚੱਲ।
ਬੰਦਾ ਚੱਕੋ ਜੀ।
ਹਾਂ, ਫੋਨ ਲਾ, ਉਰੀ
ਉਹਦਾ ਬਾਹਰ
ਅਸੀਂ
ਸੱਦ, ਉਰੀ ਸੱਦ, ਅਸੀਂ ਖੜੇ ਆ।
ਉਹਦਾ ਮੇਰੀ ਗੱਲ ਸੁਣੋ ਜੀ, ਉਹ ਤਾਂ ਬਾਹਲੀ ਭੁੱਕੀ ਵੇਚਦਾ ਜੀ।
ਚੱਕਣ ਵਾਸਤੇ ਹੀ ਆਏ ਆ।
ਹਾਂ, ਅਸੀਂ ਉਰੀ ਖੜੇ ਆ, ਚੱਲ ਲਾ ਫੋਨ। ਜੇ ਨਾ ਆਏ ਵੀ ਤੇਰੇ ਪੈਂਦੀ ਦੇਖੀ।
ਪਤਾ ਲੱਗ ਜੂ।
ਨਾ ਜੀ, ਫੋਨ ਲਾਉਣਾ ਮੈਂ ਉਹਨੂੰ ਤੁਹਾਡੇ ਸਾਹਮਣੇ।
ਹਾਂ, ਨਹੀਂ ਤੇਰੇ ਪੈਂਦੀ ਦੇਖੀ। ਲਾ ਚਾਰ ਛੇਤੀ, ਸਪੀਕਰ ਤੇ ਲਾ, ਸਪੀਕਰ ਤੇ ਲਾ।
ਹਾਂਜੀ।
ਇਹ ਤਾਂ ਤੇਰਾ ਫੋਨ ਹੀ ਨਹੀਂ ਚੱਕਦਾ।
ਮੈਂ ਚੱਕੂਗਾ ਜੀ।
ਮੈਨੂੰ ਤਾਂ ਲੱਗਦਾ ਤੇਰੇ ਲਾਉਣੀਆਂ ਪੈਣੀਆਂ।
ਹੈਲੋ, ਕਿਵੇਂ ਬਲੈਕੀਆ?
ਹੈਲੋ, ਠੀਕ ਆ।
ਓਏ ਮੈਂ ਤਾਂ ਜਿਹੜਾ ਤੈਨੂੰ ਅੱਜ ਮਿਲਿਆ ਸੀ ਤੜਕੇ।
ਹਾਂ ਹਾਂ ਹਾਂ।
ਓਏ ਮੈਨੂੰ ਮਾਲ ਚਾਹੀਦਾ ਅੱਧਾ ਕਿੱਲੋ।
ਦੇ ਦਿੰਦੇ ਆ।
ਆ ਜਾ, ਜਿੱਥੇ ਮੈਨੂੰ ਮਿਲਿਆ ਸੀ ਉੱਥੇ ਹੀ ਆ ਜਾ।
ਕਿੱਥੇ?
ਇੱਥੇ ਮੋੜ ਤੇ ਚਾਹੇ ਰਸਤੇ 'ਚ।
ਚੱਲ ਆ ਗਿਆ।
ਆ ਜਾ।
ਠੀਕ।
ਮੈਂ ਫੋਨ ਆਉਂਦਾ ਜੀ ਬੰਦਾ।
ਦੇਖ ਲੈ ਜੇ ਤੇਰੇ ਪੈਣੀਆਂ ਵਾਲੀਆਂ ਜਿੱਦਾਂ ਉਹ ਹਾਂ ਨਹੀਂ, ਤੇਰੇ ਪੈਣੀਆਂ ਵਾਲੀਆਂ
ਉਹ ਤੁਹਾਡੇ ਸਾਹਮਣੇ ਮਾਲ ਦੇ ਕੇ ਜਾਊ ਜੀ, ਬੰਦਾ ਚੱਕ ਲਓ।
ਸਾਡੀ
ਤੇ ਗਰੀਬ
ਮੈਂ ਕੋਈ ਨਹੀਂ, ਠੀਕ ਹੈ।
ਸੀਟ ਦੋ ਦੋ ਫੋਟਾ ਮਾਰਦੇ ਬੰਦ ਹੁੰਦੀ ਨਿਗਾਹ ਤੇਰੀ ਉਵੇਂ ਬਾਜੂ।
ਬੰਦੇ ਨੂੰ ਕੁੱਟਾ। ਹਾਂ ਹਾਂ ਹਾਂ,
ਨਾ ਉਹਦਾ ਕੋਈ ਗੱਲ ਨਹੀਂ, ਆਪਾਂ ਮੈਂ ਆਉਣਾ ਜੀ, ਤੁਸੀਂ ਇੱਥੇ ਹੀ ਖੜ ਜਾਓ।
ਅਸੀਂ
ਤੂੰ ਕਿੱਧਰ ਜਾਣਾ?
ਬੰਦਾ ਨਹੀਂ ਆਉਂਦਾ ਭੁੱਕੀ ਵਾਲਾ ਜੀ। ਓਏ ਆ ਜਾ ਬਾਈ, ਟਾਈਮ ਲਾਤਾ।
ਆ ਲੈ ਗਿਆ। ਕਿਹਨੂੰ? ਇਹਨੂੰ ਦੇਣਾ, ਇਹਨੂੰ?
ਓਏ ਇਹਨੂੰ ਕਹਿੰਦਾ ਮੈਂ ਲੈਣਾ ਜੋ ਗੱਲ ਸੁਣ।
ਆ ਉਹ ਆ ਗਿਆ ਬੰਦਾ ਬਲੈਕੀਆ।
ਚਲੋ ਚਲੋ ਫਿਰ, ਚਲੋ ਚਲੋ।
ਉਹ ਤੂੰ ਤਾਂ ਮਾਲ ਖਾ ਕੇ ਵਗ ਗਿਆ, ਐ ਕਹਿੰਦਾ ਨਾ
ਚਲੋ ਭੱਜੇ ਨਹੀਂ।
ਭਾਂਡੇ ਵੀ ਰੇਡ ਪਵਾਤੀ, ਰੇਡ ਪਵਾਤੀ, ਰੇਡ ਪਵਾਤੀ।
ਹਲ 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 ਹਲ, ਉਹ ਤੂੰ ਹੈ, ਆ ਜਾ ਓਏ, ਇਹਨੂੰ ਉਧਰ ਲੈ ਕੇ ਚੱਲ, ਉਧਰ ਲੈ ਕੇ ਚੱਲ।
ਅੱਜ ਆ ਗਿਆ ਲੰਗੜਾ ਬਲੈਕੀਆ।
ਉਹ ਸਰ ਜੀ, ਮੈਂ ਗਰੀਬ ਬੰਦਾ ਜੀ।
ਗਰੀਬ ਤੂੰ ਯਾਰ, ਨਸ਼ਾ ਵਿੱਚ ਨਾ ਤੂੰ।
ਉਹ ਟਾਈਮ ਪਾਸ ਕਰਦਾ।
ਟਾਈਮ ਪਾਸ ਕੀ ਕਰਦਾ ਹੈ? ਤੁਸੀਂ ਤੇਰੇ ਵਰਗੇ ਤਾਂ, ਤੇਰੇ ਵਰਗੇ ਕੋਠੀਆਂ ਵੇਚ ਵੇਚ ਕੇ ਕੋਠੀਆਂ ਪਾ ਰੱਖੀਆਂ ਤੇਰੇ ਵਰਗੇ ਨੇ।
ਇਹਦੇ ਲੱਤ ਫੋਟੋ ਲਾ ਇਹਦੇ ਲੱਤ।
ਉਹ ਮੈਂ ਤਾਂ ਗਰੀਬ ਬੰਦਾ, ਜਾ ਕੇ ਦੇਖ ਲਓ ਜੀ, ਟਾਈਮ ਪਾਸ ਕਰਦਾ।
ਟਾਈਮ ਪਾਸ ਕਿਉਂ ਕਰਦਾ?
ਟਾਈਮ ਪਾਸ ਕੀ ਕਰਦਾ ਹੈ? ਆਹੀ ਵੀ।
ਹਾਂਜੀ ਹਾਂਜੀ।
ਓਏ ਤੂੰ ਚੰਗਾ ਨਹੀਂ ਕੀਤਾ ਯਾਰ।
ਦੱਸ ਓਏ, ਤੂੰ ਮੰਡੀ ਬਗੇੜੀ ਨੇ।
ਮੈਂ ਤੈਨੂੰ ਆਖਿਆ ਚਮਚਾ ਲਵਾ ਦੇ ਓਏ।
ਉਹ ਮੰਡੀ ਨਹੀਂ, ਮੈਂ ਤਾਂ ਪੱਕੀ
ਉਹ ਆਪ ਨਸ਼ਾ
ਆ ਆ ਨਸ਼ਾ
ਨਾ
ਪੱਕੀ।
ਸਾਡੇ ਹੁੰਦੇ 27 ਚ ਇੰਨੀ ਚ ਤੂੰ ਚਿੱਟੇ ਵਿੱਚ ਇੰਨੇ ਸ਼ਰੇਆਮ ਉਹ ਵੀ।
ਉਹ ਪੱਕੀ ਚਿੱਟਾ ਨਹੀਂ ਹੈਗਾ ਸਾਰਾ।
ਨਾ, ਮੈਂ ਤੈਨੂੰ ਆਖਿਆ ਨੀ।
ਆ ਹੁਣ ਨਸ਼ਾ ਕੀ ਹੈ?
ਨਾ ਮੈਂ ਕਦੋਂ ਕੀ ਆਖਿਆ ਸੀ?
ਇਹ ਭੁੱਕੀ ਆਈ।
ਲੈ ਭੁੱਖੀ ਨਸ਼ਾ ਨਹੀਂ ਹੈ, ਤੂੰ ਬਗਿਆੜ ਰੱਖੇ, ਮੰਡੀਰ ਬਗਿਆੜ ਰੱਖੇ ਹੈ।
ਜਨਾਬ ਮੇਰੀ ਗੱਲ ਸੁਣੋ, ਮੈਂ ਕਿਹੜਾ ਬਾਲਾ ਵੱਡਾ ਬਲੈਕੀ ਆ, ਕਿਲੋ ਅੱਧਾ ਕਿਲੋ ਵੇਚ ਉਹ ਸਰ, ਹੋਰ ਨਸ਼ੇ ਮਾੜੇ ਆ, ਇਹ ਕੀ ਮਾੜਾ ਹੈ?
ਹਾਂ ਹਾਂ ਹਾਂ, ਅੱਧਾ ਕਿਲੋ ਕਿਹੜਾ ਥੋੜਾ ਹੈ। ਇਹ ਵੀ ਖਾ ਕੇ ਨਸ਼ੇ
ਇਹ ਖਾ ਕੇ ਤੀਆਂ ਲੱਗ ਜਾਂਦੀਆਂ ਜੀ।
ਮੁਲਾਜ਼ਮ ਬਹੁਤ ਗਲਤ ਨਸ਼ਾ ਹੀ ਵੇਚਦਾ, ਚਿੱਟੇ ਚਿੱਟਾ ਵੇਚਦਾ, ਕੈਪਸੂਲ ਵੇਚਦਾ, ਗੋਲੀਆਂ ਗੱਟੇ
ਤੂੰ ਲੈ। ਹਾਂ, ਆ ਆ ਜਾ ਸਾਹਮਣੇ,
ਨਹੀਂ,
ਵੇਚਦਾ।
ਆ ਤੇਰੇ
ਕੈਪਸੂਲ ਨਹੀਂ ਵੇਚਦਾ ਇਹ।
ਆ ਸਾਹਮਣੇ ਆ ਤੇਰੇ ਗਵਾਹ ਹੈਗਾ,
ਸਾਹਮਣੇ, ਆ ਤੇਰੇ ਸਾਹਮਣੇ।
ਇਹ ਮੈਂ ਤੁਹਾਨੂੰ ਦੱਸਦਾ, ਇਹਨੂੰ ਮੈਂ ਚਮਚਾ ਨਹੀਂ ਲਵਾਇਆ, ਬਸ ਇਹ ਤਾਂ ਮੇਰੇ ਤੇ ਹੀ ਲੱਗ।
ਆ ਤੇਰਾ ਤੁਰਤ ਦਾ ਗਵਾਹ, ਸਾਨੂੰ ਗਵਾਹੀ ਚਾਹੀਦੀ ਹੈ ਮੁਲਾਜ਼ਮਾਂ ਨੂੰ।
ਮੇਰੀ ਗੱਲ ਸੁਣੋ ਮੁਲਾਜ਼ਮ, ਮੇਰੀ ਗੱਲ ਸੁਣੋ, ਕੱਲੇ ਜਾਣੇ ਗੱਲ ਸੁਣੋ।
ਹਾਂ ਦੱਸੋ ਜੀ।
ਲੈ ਦੇ ਕੇ ਮੈਨੂੰ।
ਓਏ ਇਹਨੂੰ ਗੱਡੀ ਸਿੱਟ, ਓਏ ਗੱਡੀ ਸਿੱਟ, ਇਹਨੂੰ ਗੱਡੀ ਸਿੱਟ। ਚੱਲ ਰਿਸ਼ਵਤ ਦੇ ਲੈ।
ਰਿਸ਼ਵਤ ਦਿੰਦਾ।
ਹੈਲੋ।